ਹਾਂਜੀ ਸੰਗਤ ਜੀ, ਆਪਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਕਿਤਾਬ ਅਸਲ ਵਿੱਦਿਆ ਦਾ ਅਗਲਾ ਅਧਿਆਇ ਸਾਂਝਾ ਕਰ ਰਹੇ ਹਾਂ ਜੀ, ਜਿਸ ਦਾ ਸਿਰਲੇਖ ਹੈ ਚਤੁਰਾਈ ਨਹੀਂ ਵਿਵੇਕ। ਡਾਕਟਰ ਸਾਹਿਬ ਲਿਖਦੇ ਨੇ, ਕਹਿੰਦੇ ਮੈਟ੍ਰਿਕ ਦਾ ਇਮਤਿਹਾਨ ਹੋ ਕੇ ਹਟਿਆ ਸੀ, ਅਜੇ ਨਤੀਜਾ ਨਹੀਂ ਸੀ ਨਿਕਲਿਆ। ਅਸੀਂ ਲੋਕ ਵਿਹਲੇ ਹੋਏ ਹੋਏ ਸਾਂ। ਸਾਡੀ ਪੰਜਾਂ ਜਾਣਿਆਂ ਦੀ ਢਾਣੀ ਹੁੰਦੀ ਸੀ। ਮੈਥੋਂ ਛੁੱਟ ਉਸ ਢਾਣੀ ਵਿੱਚ ਬਲਦੇਵ ਸਿੰਘ, ਵਜ਼ੀਰ ਚੰਦ, ਠਾਕੁਰ ਸਿੰਘ ਤੇ ਬੰਸੀ ਲਾਲ ਸਨ। ਅਸੀਂ ਪੰਜੇ ਲਾਇਬ੍ਰੇਰੀ ਜਾਂਦੇ ਤੇ ਉੱਥੇ ਕੁਝ ਨਾ ਕੁਝ ਪੜ੍ਹ ਕੇ ਆਇਆ ਕਰਦੇ ਸਾਂ। ਇੱਕ ਦਿਨ ਲਾਇਬ੍ਰੇਰੀ ਤੋਂ ਬਾਅਦ ਸਾਰੇ ਸਾਡੇ ਘਰ ਆ ਗਏ। ਪਿਤਾ ਜੀ ਵੀ ਉਸ ਵੇਲੇ ਘਰੇ ਸਨ। ਅਸੀਂ ਉਹਨਾਂ ਨੂੰ ਪ੍ਰਣਾਮ ਕਰਕੇ ਖਾਣੇ ਵਾਲੇ ਮੇਜ਼ ਦੀਆਂ ਕੁਰਸੀਆਂ ਉੱਪਰ ਬੈਠ ਗਏ। ਗੱਲਾਂ ਗੱਪਾਂ ਸ਼ੁਰੂ ਹੋ ਗਈਆਂ। ਬਲਦੇਵ ਸਿੰਘ ਸਾਡੇ ਵਿੱਚੋਂ ਰਤਾ ਗੰਭੀਰ ਸੁਭਾਅ ਵਾਲਾ ਸੀ। ਉਹ ਲਾਇਬ੍ਰੇਰੀ ਵਿੱਚ ਇੱਕ ਲੇਖ ਪੜ੍ਹ ਕੇ ਆਇਆ ਸੀ ਤੇ ਉਸ ਬਾਰੇ ਦੱਸਣ ਲੱਗਾ। ਬੜਾ ਵਧੀਆ ਲੇਖ ਸੀ। ਉਸ ਵਿੱਚ ਜ਼ਿੰਮੇਵਾਰੀ ਦੀ ਗੱਲ ਕੀਤੀ ਸੀ। ਉਸ ਵਿੱਚ ਦੱਸਿਆ ਹੋਇਆ ਕਿ ਕਿਵੇਂ ਜ਼ਿੰਮੇਦਾਰ ਮਨੁੱਖ ਭਰੋਸੇਯੋਗ ਤੇ ਨੈਤਿਕ ਆਚਰਣ ਵਾਲਾ ਹੁੰਦਾ ਹੈ। ਤਦ ਮੈਂ ਉਸ ਨੂੰ ਪੁੱਛਿਆ, ਕੀ ਜ਼ਿੰਮੇਵਾਰ ਮਨੁੱਖ ਜ਼ਰੂਰੀ ਨੈਤਿਕ ਵੀ ਹੁੰਦਾ ਹੈ? ਹੋ ਸਕਦਾ ਹੈ ਉਹ ਮਾਲਕ ਨੂੰ ਖੁਸ਼ ਕਰਕੇ ਆਪਣੀ ਤਰੱਕੀ ਪੱਕੀ ਕਰਨਾ ਚਾਹੁੰਦਾ ਹੋਵੇ, ਤਦੇ ਕੰਮ ਜ਼ਿੰਮੇਵਾਰੀ ਨਾਲ ਕਰਦਾ ਹੈ, ਜਾਂ ਕੋਈ ਬੱਚਾ ਮਾਪਿਆਂ ਦੇ ਡਰ ਤੋਂ ਜ਼ਿੰਮੇਵਾਰੀ ਨਿਭਾਉਂਦਾ ਹੋਵੇ। ਇਹਨਾਂ ਵਿੱਚ ਨੈਤਿਕਤਾ ਕੋਈ ਨਹੀਂ ਹੋਈ। ਇਹਨਾਂ ਵਿੱਚ ਨੈਤਿਕਤਾ ਤਾਂ ਕੋਈ ਨਹੀਂ, ਜ਼ਿੰਮੇਵਾਰੀ ਜ਼ਰੂਰ ਹੈ। ਵਜ਼ੀਰ ਚੰਦ ਕਹਿਣ ਲੱਗਾ, ਭਾਵੇਂ ਕੋਈ ਆਪਣੇ ਤਰੱਕੀ ਵਾਸਤੇ ਜ਼ਿੰਮੇਵਾਰੀ ਨਾਲ ਕੰਮ ਕਰੇ ਤੇ ਭਾਵੇਂ ਟੱਬਰ ਦੀ ਖੁਸ਼ੀ ਖਾਤਰ, ਦੋਹਾਂ ਗੱਲਾਂ ਵਿੱਚ ਨੈਤਿਕਤਾ ਵੀ ਤਾਂ ਜ਼ਰੂਰ ਹੈ। ਮੈਂ ਬੋਲਿਆ, ਜ਼ਰੂਰੀ ਤਾਂ ਨਹੀਂ। ਹੋ ਸਕਦਾ ਹੈ ਉਹ ਮਾਲਕ ਨੂੰ ਖੁਸ਼ ਕਰਕੇ ਕਿਸੇ ਐਸੇ ਸਾਥੀ ਨੂੰ ਪਛਾੜਨਾ ਚਾਹੁੰਦਾ ਹੋਵੇ ਜੋ ਇਸਦੇ ਜਿਤਨਾ ਹੀ ਤਰੱਕੀ ਦਾ ਹੱਕਦਾਰ ਹੋਵੇ। ਫਿਰ ਨੈਤਿਕਤਾ ਤਾਂ ਨਹੀਂ, ਖੁਦਗਰਜ਼ੀ ਸਪਸ਼ਟ ਵਰਤ ਰਹੀ ਹੋਵੇਗੀ। ਆਪਣੇ ਟੱਬਰ ਦੀ ਖੁਸ਼ੀ ਚਾਹੁਣ ਵਿੱਚ ਵੀ ਇੱਕ ਪ੍ਰਕਾਰ ਦੀ ਖੁਦਗਰਜ਼ੀ ਹੀ ਤਾਂ ਹੈ।
ਤਦ ਬੰਸੀ ਲਾਲ ਕਹਿਣ ਲੱਗਾ, "ਜ਼ਿੰਮੇਵਾਰ ਬੰਦਾ ਫ਼ਰਜ਼ ਤਾਂ ਨਿਭਾਉਂਦਾ ਹੈ ਨਾ? ਫ਼ਰਜ਼ ਨਿਭਾਉਣਾ ਨੈਤਿਕਤਾ ਨਹੀਂ ਤਾਂ ਹੋਰ ਕੀ ਹੈ?" ਮੈਂ ਫਿਰ ਬੋਲਿਆ, "ਕਦੇ ਸੋਚਿਆ ਜੇ, ਫ਼ਰਜ਼ ਹੁੰਦਾ ਕੀ ਹੈ?" ਠਾਕੁਰ ਸਿੰਘ, ਜੋ ਹੁਣ ਤੱਕ ਖ਼ਾਮੋਸ਼ ਬੈਠਾ ਸੀ, ਕਹਿਣ ਲੱਗਾ, "ਫ਼ਰਜ਼ ਦੇ ਲੱਛਣ ਜਿਤਨੇ ਕੁ ਮੈਂ ਸਮਝੇ ਹਨ, ਤੁਹਾਨੂੰ ਦੱਸਦਾ ਹਾਂ। ਫ਼ਰਜ਼ ਕਰੋ," ਮੈਂ ਉਸ ਦੀ ਗੱਲ ਵਿੱਚੋਂ ਹੀ ਕੱਟ ਕੇ ਬੋਲਿਆ, "ਫ਼ਰਜ਼ ਕਰੋ ਆਖ ਕੇ ਤੂੰ ਫ਼ਰਜ਼ ਦੇ ਅਰਥਾਂ ਦਾ ਘਾਤ ਹੀ ਕਰ ਦਿੱਤਾ ਹੈ।" ਸਾਰੇ ਹੱਸ ਪਏ। ਇਤਨੇ ਵਿੱਚ ਮੇਰੀ ਭੈਣ ਦਇਆ ਸਾਡੇ ਲਈ ਚਾਹ ਲੈ ਆਈ ਤੇ ਅਸੀਂ ਚਾਹ ਪੀਣ ਲੱਗ ਪਏ। ਚਾਹ ਤੋਂ ਬਾਅਦ ਮਹਿਫ਼ਲ ਬਰਖ਼ਾਸਤ ਹੋ ਗਈ। ਜਦ ਉਹ ਸਾਰੇ ਚਲੇ ਗਏ ਤੇ ਮੇਰੇ ਪਿਤਾ ਜੀ ਨੇ ਮੈਨੂੰ ਬੁਲਾ ਕੇ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੇ, "ਮੈਂ ਤੁਸਾਂ ਦੋਸਤਾਂ ਦੀ ਸਾਰੀ ਵਾਰਤਾਲਾਪ ਸੁਣਦਾ ਰਿਹਾ ਹਾਂ। ਤੂੰ ਹਰ ਕਿਸੇ ਦੀ ਗੱਲ ਕੱਟਣ ਵਿੱਚ ਲੱਗਾ ਰਿਹਾ। ਇਸ ਵਿੱਚ ਤੇਰੀ ਚਾਤਰੀ ਤਾਂ ਝਲਕਦੀ ਸੀ, ਸਿਆਣਪ ਨਹੀਂ। ਚਾਤਰੀ ਤੇ ਸਿਆਣਪ ਦੋ ਵੱਖਰੀਆਂ ਚੀਜ਼ਾਂ ਹਨ। ਦੇਖ, ਜਦ ਵੀ ਕੋਈ ਗੱਲ ਕਰਦਾ ਹੈ, ਉਹ ਤੁਹਾਡੇ ਪ੍ਰਤੀ ਇੱਕ ਪਾਠ ਪੇਸ਼ ਕਰਦਾ ਹੈ। ਉਸ ਨੂੰ ਪਾਠ ਦਾ ਦਰਜਾ ਦਿਓ। ਹੋ ਸਕਦਾ ਹੈ ਉਸ ਦੀ ਸੋਚ ਕਮਜ਼ੋਰ ਹੀ ਹੋਵੇ ਜਾਂ ਉਸ ਦੀ ਪੇਸ਼ਕਾਰੀ ਢਿੱਲੀ ਜਾਂ ਨਾਮੁਕੰਮਲ ਹੋਵੇ, ਪਰ ਜੇ ਉਸ ਦੀ ਗੱਲ ਪਿੱਛੇ ਸੁਹਿਰਦਤਾ ਵਰਤ ਰਹੀ ਹੋਵੇ ਤਾਂ ਉਸ ਸੁਹਿਰਦਤਾ ਨੂੰ ਸਮਝਣਾ ਤੇ ਉਸ ਵੱਲ ਸੁਹਿਰਦ ਹੁੰਗਾਰਾ ਭਰਨ ਵਿੱਚ ਹੀ ਸਿਆਣਪ ਹੈ। ਬਹਿਸ ਕਰਨ ਵਿੱਚ ਚਾਤਰੀ ਵਰਤਦੀ ਹੈ। ਤੁਸੀਂ ਅਗਲੇ ਦੀ ਦਲੀਲ ਹੀ ਨਹੀਂ ਕੱਟ ਰਹੇ ਹੁੰਦੇ, ਉਸ ਦੀ ਸੁਹਿਰਦਤਾ ਨੂੰ ਵੀ ਚੋਟ ਪਹੁੰਚਾ ਰਹੇ ਹੁੰਦੇ ਹੋ। ਨਾਲੇ ਹਰ ਗੱਲ ਵਿੱਚ ਜਿਤਨਾ ਸੱਚ ਹੈ, ਉਸ ਨੂੰ ਤਾਂ ਗ੍ਰਹਿਣ ਕਰੋ। ਜੇਕਰ ਉਸ ਨੂੰ ਹੋਰ ਸਪੱਸ਼ਟ ਕਰ ਸਕਦੇ ਹੋ ਤਾਂ ਕਰੋ। ਇਸੇ ਵਿੱਚ ਹੀ ਤੁਹਾਡੀ ਸਿਆਣਪ ਝਲਕੇਗੀ। ਸੱਚ ਭਾਵੇਂ ਅੱਧਾ-ਅਧੂਰਾ ਵੀ ਹੋਵੇ, ਉਸ ਨੂੰ ਕੱਟਣਾ ਸਿਆਣਪ ਨਹੀਂ ਹੁੰਦੀ। ਹਰ ਕਿਸੇ ਪਾਸ ਆਪਣੀ ਦਲੀਲ, ਆਪਣਾ ਤਰਕ, ਆਪਣੇ ਭਾਵ ਤੇ ਆਪਣੇ ਇਰਾਦੇ ਹੁੰਦੇ ਹਨ, ਜੋ ਉਸ ਦੀ ਗੱਲ ਦੇ ਓਹਲੇ ਪਏ ਹੁੰਦੇ ਹਨ। ਵੇਖੋ, ਇਹਨਾਂ ਵਿੱਚੋਂ ਕਿਹੜਾ ਸੁੰਦਰ ਹੈ, ਉਸ ਨੂੰ ਸਮਝੋ, ਉਸ ਦੇ ਪ੍ਰਸ਼ੰਸਕ ਬਣੋ। ਇਸੇ ਵਿੱਚ ਵਿਵੇਕ ਹੈ।"
ਤੇਰੇ ਇੱਕ ਦੋਸਤ ਨੇ ਫ਼ਰਜ਼ ਸ਼ਬਦ ਨੂੰ ਇੱਕ ਵੱਖਰੇ ਅਰਥ ਵਿੱਚ ਵਰਤਿਆ, ਤੂੰ ਉਸ ਦੀ ਖਿੱਲੀ ਉਡਾ ਦਿੱਤੀ। ਸਿਆਣਪ ਕਰਦੇ ਤਾਂ ਸੋਚਦੇ ਇਹਨਾਂ ਦੋ ਵੱਖੋ ਵੱਖਰੇ ਅਰਥਾਂ ਵਿੱਚ ਸਾਂਝ ਕੀ ਹੈ। ਇਸ ਨਾਲ ਤੇਰਾ ਗਿਆਨ ਵੀ ਵਡੇਰਾ ਹੁੰਦਾ ਤੇ ਆਪਣੇ ਦੋਸਤ ਨੂੰ ਆਪਣੀ ਗੱਲ ਪੂਰੀ ਕਰ ਸਕਣ ਦਾ ਅਵਸਰ ਵੀ ਦੇ ਦਿੰਦਾ। ਤੇਰੇ ਪਾਸ ਚਤੁਰਾਈ ਜ਼ਰੂਰ ਸੀ, ਪਰ ਵਿਵੇਕ ਨਹੀਂ ਸੀ। ਪਰ ਗੁਰੂ ਜੀ ਤਾਂ ਸਮਝਾ ਰਹੇ ਹਨ, ਚਤੁਰਾਈ ਨਾ ਚਤੁਰਭੁਜ ਪਾਈਐ। ਚਤੁਰਾਈ ਨਾ ਚਤੁਰਭੁਜ ਪਾਈਐ, ਭਾਵ ਕਿ ਪਰਮੇਸ਼ਰ ਨੂੰ ਚਤੁਰਾਈ ਨਾਲ ਨਹੀਂ ਪਾ ਸਕਦੇ। ਚਤੁਰਭੁਜ ਦੀ ਗੱਲ ਤਾਂ ਤੁਹਾਨੂੰ ਸ਼ਾਇਦ ਦੂਰ ਦੀ ਲੱਗੇ, ਇਸ ਨਾਲ ਤੁਸਾਂ ਬੰਦਿਆਂ ਦੇ ਨੇੜੇ ਵੀ ਨਹੀਂ ਹੋ ਸਕਦੇ, ਉਹਨਾਂ ਤੋਂ ਦੂਰ ਹੀ ਹੋ ਸਕਦੇ ਹੋ, ਉਹਨਾਂ ਨੂੰ ਪਰੇ ਹੀ ਹਟਾ ਸਕਦੇ ਹੋ। ਨੇੜੇ ਹੋਣ ਲਈ ਸੁਹਿਰਦਤਾ ਦਰਕਾਰ ਹੁੰਦੀ ਹੈ। ਵਾਹਿਗੁਰੂ ਜੀ।